ਜਦੋਂ ਦਸਵੀਂ ਪਾਤਸ਼ਾਹੀ ਜੋਤੀ ਜੋਤ ਸਮਾਉਂਦੇ ਨੇ, ਅਗਲਾ 100 ਸਾਲ ਸਾਡਾ ਸੰਘਰਸ਼ ਦਾ ਸੀ। 1708 ਤੋਂ ਲੈ ਕੇ ਰਣਜੀਤ ਸਿੰਘ ਦੇ ਰਾਜ ਤੱਕ ਉਸ ਸੰਘਰਸ਼ਮਈ, ਮਤਲਬ ਬਹੁਤ ਥੋੜੀ ਗਿਣਤੀ ਸੀ ਸਾਡੀ, ਪਰ ਅਸੀਂ ਕਾਬਜ ਹੋਏ, ਇੱਕ ਰਾਜ ਕਾਇਮ ਕੀਤਾ ਔਰ ਉਹ ਰਾਜ ਪਿਸ਼ਾਵਰ ਤੋਂ ਲੈ ਕੇ ਦਿੱਲੀ ਦੀਆਂ ਬਰੂਹਾਂ ਤੱਕ ਆ ਗਿਆ, ਕਸ਼ਮੀਰ ਤੱਕ ਚਲਿਆ ਗਿਆ। ਪਤਾ ਕਿਉਂ? ਕਿਉਂਕਿ ਸਾਡੇ ਬੰਦੇ ਸੰਘਰਸ਼ੀਲ ਸੀ ਤੇ ਵਿੱਚੋਂ ਕੋਈ ਚੌਧਰਾਂ ਨਹੀਂ ਕੱਢਦੇ ਸੀ, ਕੁਰਬਾਨੀ ਲਈ ਤਿਆਰ ਸੀ। ਫਿਰ ਰਾਜ ਆਇਆ, ਰਾਜ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਦੱਸਿਆ, ਪੰਜਾਬ ਪਿਸ਼ਾਵਰ ਤੋਂ ਸ਼ੁਰੂ ਹੁੰਦਾ ਸੀ, ਦਿੱਲੀ ਤੱਕ ਜਾਂਦਾ ਸੀ, ਫਿਰ ਉਹ ਘਟਣਾ ਸ਼ੁਰੂ ਹੋ ਗਿਆ। ਘਟਣਾ ਪਹਿਲਾਂ ਉਹ ਪਾਕਿਸਤਾਨ ਬਣ ਕੇ ਵਿੱਚੋਂ ਗਿਆ, ਫਿਰ ਹਰਿਆਣਾ ਬਣ ਕੇ ਗਿਆ, ਹਿਮਾਚਲ ਬਣ ਕੇ ਗਿਆ। ਤੇ ਹੁਣ ਜੇ ਆਪਾਂ ਫਿਰ ਵੀ ਨਾ ਜਾਗੇ ਤਾਂ ਮੈਂ ਤੁਹਾਨੂੰ ਦੱਸਦਾ ਆ, ਸਾਡੇ ਵਾਲੇ ਪਿੰਡ ਰਹਿ ਜਾਣਗੇ ਫਰੀਦਕੋਟ, ਮੁਕਤਸਰ ਵੱਲ, ਰਹਿਣਾ ਇਹ ਵੀ ਨਹੀਂਗਾ ਫਿਰ। ਹੁਣ ਕਰੀਏ ਕੀ ਇਹਦੇ ਲਈ? ਮੈਂ ਤੁਹਾਨੂੰ ਇੱਕ ਗੱਲ, ਦੁਨੀਆ 'ਚ ਘੁੰਮਿਆ, ਮੈਂ ਲਿਖ ਕੇ ਦਿੰਨਾ, ਕੋਈ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ ਜੇ ਤੁਹਾਡਾ ਆਪਦਾ ਘਰ ਇਕੱਠਾ ਹੋਵੇ। ਅੱਜ ਪੂਰੀ ਦੁਨੀਆ ਵਿਰੋਧ ਕਰਦੀ ਹੈ ਅਮਰੀਕਾ ਦਾ। ਕੀ ਕਰ ਲਿਆ ਅਮਰੀਕਾ? ਅਮਰੀਕਾ ਹੀ ਹੈ, ਪੂਰੀ ਦੁਨੀਆ ਤੇ ਰਾਜ ਕਰ ਰਿਹਾ ਹੈ। ਤਾਂ ਮੇਰੀ ਤੁਹਾਨੂੰ ਬੇਨਤੀ ਹੈ, ਗੁਜ਼ਾਰਿਸ਼ ਹੈ ਕਿ ਇੱਕ ਮੁੱਠ ਹੋ ਕੇ ਰਹੋ। ਜਿਵੇਂ ਮੈਨੂੰ ਦੱਸਿਆ ਉਹਨੇ ਕਿ ਐਮਐਲਏ ਸਾਹਿਬ ਕੋਲੇ ਗਏ, ਤੁਸੀਂ ਸਾਰੇ ਜਣੇ ਗਏ, ਅੱਜ ਸਾਰੇ ਜਣੇ ਬੈਠੇ ਹੋ, ਇਹ ਤੁਹਾਡੀ ਤਾਕਤ ਹੈ। ਅਸੀਂ ਸਿਰਫ ਤੁਹਾਡੀ ਤਾਕਤ 'ਚ ਵਾਧਾ ਕਰਨ ਆਏ ਹਾਂ। ਪਰ ਯਾਦ ਰੱਖਿਓ ਜੇ, ਜਿਵੇਂ ਤੁਸੀਂ ਐਮਐਲਏ ਕੋਲੇ ਗਏ, ਕੀ ਆਂਦਾ ਸੀ? ਆਂਦਾ ਜੀ ਟਾਈਮ ਲੰਘ ਗਿਆ। ਹਾਂ, ਉਹ ਤਾਂ 22 ਚ ਹੀ ਲੰਘ ਗਿਆ ਸੀ, ਜਦੋਂ ਆਪਾਂ ਇਹਨਾਂ ਦੀ ਸਰਕਾਰ ਬਣਾਤੀ, ਲੰਘ ਗਿਆ ਟਾਈਮ। ਉਹ ਪਹਿਲਿਆਂ ਦਾ ਵੀ ਆਹੀ ਸੀ। ਇਹ ਕੋਈ ਇੱਕ ਦਿਨ ਦੀ ਸਮੱਸਿਆ ਨਹੀਂ ਜੀ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਜਿਵੇਂ ਬਾਬਾ ਜੀ ਹੋਰਾਂ ਨੇ ਜ਼ਿਕਰ ਕੀਤਾ, ਇਹ ਅੱਜ ਦੀ ਵੀ ਸਮੱਸਿਆ ਨਹੀਂ, ਇਹ ਕੱਲ ਦੀ ਵੀ ਹੈ ਤੇ ਕੱਲ ਦੀ ਵੀ ਸੀ। ਅੱਜ ਮੋਗੇ ਚਲੇ ਜਾਓ, ਮੈਂ ਦੁਨੀਆ 'ਚ ਘੁੰਮਿਆ, ਮੈਨੂੰ ਇਹ ਹਿੰਦੁਸਤਾਨ ਦਾ ਤਾਂ ਦੱਸਤਾ ਕਾਨੂੰਨ ਬਾਰੇ ਤੁਹਾਨੂੰ, ਜਿੰਨੇ ਈਸਟਰਨ ਸਟੇਟ ਨੇ, ਈਸਟਰਨ ਸਟੇਟ ਨੂੰ ਛੱਡੋ ਯਾਰ, ਆਹ ਹਿਮਾਚਲ ਪ੍ਰਦੇਸ਼ ਹੈ, ਜ਼ਮੀਨ ਖਰੀਦ ਕੇ ਵਿਖਾ ਦਿਓ ਉੱਥੇ। ਕਿਉਂ ਨਹੀਂ ਜ਼ਮੀਨ ਖਰੀਦ ਸਕਦੇ ਅਸੀਂ?
ਆ ਗੁਜਰਾਤ ਦੇ ਵਿੱਚ ਸਾਡੀ ਕਮਿਊਨਿਟੀ ਦੇ ਕਿੰਨੇ ਬੰਦੇ ਬੈਠੇ ਨੇ ਜਿਨ੍ਹਾਂ ਨੂੰ ਹੱਥ ਜੋੜ ਕੇ ਲੈ ਕੇ ਗਏ ਸੀ, ਹਾਲ ਤੀਕ ਜ਼ਮੀਨ ਉਹਨਾਂ ਦੇ ਨਾਂ ਨਹੀਂ ਹੋ ਰਹੀ। ਅਸੀਂ ਕੋਈ ਡੈਮੋਕ੍ਰੇਸੀ ਦੇ ਜ਼ਿਆਦਾ ਹੀ ਚੱਟੇ ਵੱਟੇ ਆ? ਸਾਡੇ 'ਚ ਕੋਈ ਜ਼ਿਆਦਾ ਗੂੰਜ? ਅੱਜ ਇੰਗਲੈਂਡ 'ਚ ਵੇਖ ਲਓ ਕੀ ਹੋ ਰਿਹਾ ਜਾ ਕੇ, ਕੈਨੇਡਾ 'ਚ ਵੇਖ ਲਓ ਜਾ ਕੇ, ਹਰ ਬੰਦੇ ਨੂੰ ਆਪਦੀ ਜ਼ਮੀਨ ਦੀ, ਆਪਦੇ ਕਲਚਰ ਦੀ, ਆਪਦੀ ਜ਼ੁਬਾਨ ਦੀ ਫਿਕਰ ਹੈ, ਚਿੰਤਾ ਹੈ। ਅਸੀਂ ਇਹਨਾਂ ਦੇ ਵਿਰੁੱਧ, ਹੁਣ ਜਿਵੇਂ ਸਰਪੰਚ ਸਾਹਿਬ ਨੇ ਗੱਲ ਕਹੀ ਕਿ ਉੱਥੇ ਸੀ ਸਾਨੂੰ ਮਸਲਾ ਨਹੀਂ, ਇੱਥੇ ਕਿਉਂ ਆਏ? ਸਰਪੰਚ ਸਾਹਿਬ, ਇਹ ਐਂ ਹੀ ਆਏ ਨੇ, ਇਹ ਐਂ ਹੀ ਆਉਂਦੇ ਨੇ। ਦੁਨੀਆ ਦੇ ਵਿੱਚ ਇਹ ਰਿਵਾਜ ਹੈ। ਅਸੀਂ ਵੀ ਕੈਨੇਡਾ ਦੇ ਵਿੱਚ ਜਾਂਦੇ ਹਾਂ, ਪਰ ਉੱਥੇ ਸਿਟੀਜ਼ਨਸ਼ਿਪ ਕਿੰਨੇ ਚਿਰ ਬਾਅਦ ਮਿਲਦੀ ਹੈ, ਉਹ ਰਿਵਾਈਵ ਹੁੰਦੇ ਰਹਿੰਦੇ ਨੇ ਕਾਨੂੰਨ, ਜਿੰਨੀ ਕੁ ਉਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਸਾਨੂੰ ਇੰਨੇ ਬੰਦੇ ਚਾਹੀਦੇ ਨੇ, ਉਸ ਤੋਂ ਬਾਅਦ ਉਹ ਬੰਦ ਕਰ ਦਿੰਦੇ ਨੇ। ਕੀ ਸਾਡੇ ਹੋ ਰਿਹਾ? ਕੀ ਆ ਹਿਮਾਚਲ ਪ੍ਰਦੇਸ਼ 'ਚ ਹੋ ਰਿਹਾ? ਜਾਂ ਸਾਡਾ ਹੀ ਕਲਚਰ ਖਤਮ ਕਰਨਾ ਹੈ, ਸਾਡੀ ਹੀ ਜ਼ੁਬਾਨ ਖਤਮ ਕਰਨੀ ਹੈ ਔਰ ਅਸੀਂ ਹੋਣ ਦੇ ਰਹੇ ਹਾਂ। ਬੜਾ ਤਾਜੁਬ ਹੁੰਦਾ ਮੈਨੂੰ, ਸਾਡੇ ਪਿੰਡ 'ਚ ਇੱਕ ਕੋਈ ਬੱਚਾ ਯੂਪੀ ਬਿਹਾਰ ਤੋਂ ਆ ਜੇ ਤਾਂ ਸਾਰੇ ਪਿੰਡ ਨੂੰ ਪਤਾ ਨਹੀਂ ਕੀ ਡੰਗ ਮਾਰ ਜਾਂਦਾ, ਹਿੰਦੀ ਬੋਲਣ ਲੱਗ ਪੈਂਦੇ ਉਹਦੇ ਨਾਲ। ਓਏ ਆਪਦੀ ਜ਼ੁਬਾਨ ਤਾਂ ਬੋਲਿਆ ਕਰੋ ਯਾਰ, ਹੋਰ ਹੀ ਕੁਝ ਬੋਲੀ ਜਾਵਾਂਗੇ ਹਰ ਗੱਲ 'ਚ। ਸਾਡੇ ਬੱਚੇ, ਮੈਂ ਬੰਬੇ ਤੋਂ ਆਪਦੇ ਬੱਚੇ ਹਟਾ ਕੇ ਲਿਆਂਦੇ, ਮੈਂ ਕਿਹਾ ਯਾਰ ਇੱਥੇ ਪੜਾਉਣੇ ਆ, ਔਰ ਜਿਹੜੇ ਮਹੱਲੇ 'ਚ ਮੈਂ ਰਹਿ ਰਿਹਾ ਇੱਥੇ ਸਾਰੇ ਪੰਜਾਬ ਦੀ ਧੁੰਨੀ 'ਚੋਂ ਉੱਠ ਕੇ ਆਏ ਨੇ, ਸਾਰੇ ਆਪ ਹਿੰਦੀ ਬੋਲੀ ਜਾਂਦੇ ਨੇ, ਉਹਨਾਂ ਦੇ ਬੱਚੇ ਵੀ ਹਿੰਦੀ ਬੋਲੀ ਜਾਂਦੇ ਨੇ। ਉਹ ਹਿੰਦੀ ਮੈਂ ਵੀ ਬੋਲਦਾ, ਇੰਗਲਿਸ਼ ਵੀ ਬੋਲਦਾ, ਮੈਂ ਨਾ ਦੁਨੀਆ ਦੀਆਂ 20 ਲੈਂਗੁਏਜ ਬੋਲੋ, ਪਰ ਆਪਦੀ ਨੂੰ ਤਾਂ ਨਾ ਭੁੱਲੋ। ਅੱਗੇ ਵਧਣ ਲਈ ਪਿੱਛਾ ਭੁੱਲਣਾ ਤਾਂ ਜ਼ਰੂਰੀ ਨਹੀਂਗਾ। ਔਰ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ, ਆ ਜਿਹੜਾ ਪੰਜਾਬ ਹੈ ਨਾ, ਇਹ ਪੰਜਾਬ ਰਹਿਣਾ ਨਹੀਂ ਜੇ ਅਸੀਂ ਐਂ ਹੀ ਅੱਖਾਂ ਬੰਦ ਕਰੀ ਰੱਖੀਆਂ। ਹੁਣ ਮੈਨੂੰ ਇਹ ਦੱਸ ਦਿਓ, ਜਿਹਦੇ ਪਿੱਛੇ ਤੁਸੀਂ ਰੌਲਾ ਪਾਇਆ ਹੈ, ਜੇ ਇਹ ਹੋ ਗਿਆ ਤੁਹਾਡਾ ਪਿੰਡ ਰਹਿ ਜਾਊਗਾ? ਇਹ ਪਿੰਡ ਜਿਹੜਾ ਸੀਗਾ ਬਦਲ ਜੂ ਨਾ। ਹੁਣੇ ਹੀ ਗੱਲ ਕਹੀ ਕਿ ਫੇਰ ਆਪਾਂ ਜਾਇਆ ਕਰਾਂਗੇ, ਬਾਊ ਜੀ ਸਾਈਨ ਕਰ ਦਿਓ, ਉਹ ਵੀ ਹਿੰਦੀ 'ਚ ਕਹਿਣਾ ਪਿਆ ਕਰਨਾ। ਸਾਨੂੰ ਹਿੰਦੀ ਨਾਲ ਕੋਈ ਪ੍ਰੋਬਲਮ ਨਹੀਂ, ਪਰ ਸਾਨੂੰ ਇਸ ਗੱਲ ਨਾਲ ਪ੍ਰੋਬਲਮ ਹੈ ਕਿ ਜੇ ਪੰਜਾਬੀ ਇੱਥੋਂ ਖਤਮ ਕਰੂੰਗੇ, ਇਹਦੇ ਨਾਲ ਪ੍ਰੋਬਲਮ ਹੈਗੀ ਹੈ ਔਰ ਰਹੂਗੀ।
ਹੋਣੀ ਵੀ ਚਾਹੀਦੀ ਹੈ। ਜੇ ਕੋਈ ਆਪਦੀ ਮਾਂ ਬੋਲੀ ਦੀ ਕਦਰ ਨਹੀਂ ਕਰ ਸਕਦਾ, ਆਪਦੀ ਮਿੱਟੀ ਦੀ ਕਦਰ ਨਹੀਂ ਕਰ ਸਕਦਾ, ਤਾਂ ਆਮ ਸੌਰੀ, ਉਹ ਬੰਦਾ ਹੋਣ ਦੇ ਲਾਇਕ ਹੀ ਨਹੀਂਗਾ, ਇਨਸਾਨ ਹੀ ਨਹੀਂਗਾ। ਇਹ ਕੋਈ ਖੁੱਲਾਪਨ ਨਹੀਂ ਹੁੰਦਾ। ਆ ਮੈਂ ਖੜਾ ਤੁਹਾਡੇ ਸਾਹਮਣੇ ਖੜਾ, ਮੇਰੇ ਦਸਤਾਰ ਤਾਂ ਨਹੀਂ ਸਜਾਈ। ਮੈਂ 25 ਸਾਲ ਬੰਬੇ ਰਿਹਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਦੁਨੀਆ 'ਚ ਗਿਆ। ਪਰ ਇਹਦਾ ਮਤਲਬ ਇਹ ਹੈ ਕਿ ਅਸੀਂ ਆਪਦੀ ਮਿੱਟੀ ਨਾਲ ਮੋਹ ਛੱਡ ਦਈਏ, ਆਪਦੇ ਪਹਿਰਾਵੇ ਨਾਲ, ਆਪਦੀ ਜ਼ੁਬਾਨ ਨਾਲ ਮੋਹ ਛੱਡ ਦਈਏ? ਅੱਜ ਸਾਡੀ ਪਹਿਚਾਨ ਕਿਤੇ ਵੀ ਹੋਵੇ, ਉਹ ਪੰਜਾਬ ਕਰਕੇ ਹੈ, ਪੰਜਾਬੀ ਕਰਕੇ ਹੈ। ਤੇ ਜੇ ਉਹ ਪਹਿਚਾਨ ਹੀ ਨਾ ਰਹੀ ਤਾਂ ਆਪਾਂ ਕਿੱਧਰ ਜਾਵਾਂਗੇ? ਐਂ ਇਕੱਠੇ ਹੋਵੋ, ਅਸੀਂ ਤੁਹਾਡੇ ਨਾਲ ਹੈ। ਜਿਵੇਂ ਬਾਬਾ ਜੀ ਨੇ ਕਿਹਾ, ਜਿੱਥੇ ਜਾਓਗੇ ਤੁਹਾਡੇ ਨਾਲ ਖੜਾਂਗੇ, ਹਿੱਕ ਡਾਹ ਕੇ ਖੜਾਂਗੇ। ਪਰ ਜਿਹੜੀ ਪ੍ਰਿੰਸੀਪਲ ਧਿਰ ਹੁੰਦੀ ਹੈ, ਉਹ ਵਿਕਟਮ ਧਿਰ ਹੁੰਦੀ ਹੈ, ਜਿੱਥੇ ਮਸਲਾ ਹੋ ਰਿਹਾ ਹੋਵੇ। ਇਸ ਲਈ ਤੁਹਾਡਾ ਖੜਨਾ ਅੱਗੇ ਤੇ ਸਾਡਾ ਤੁਹਾਡੇ ਪਿੱਛੇ ਕੰਧ ਵਾਂਗੂ ਖੜਨਾ ਅਤੀ ਜ਼ਰੂਰੀ ਹੈ। ਤੁਸੀਂ ਇਲੈਕਸ਼ਨ ਕਮਿਸ਼ਨ ਕੋਲੇ ਗਏ ਹੋ, ਕੱਲ ਨੂੰ ਉਹਦਾ ਫੈਸਲਾ ਆਊਗਾ, ਉਸ ਤੋਂ ਬਾਅਦ ਤੁਸੀਂ ਇਕੱਠੇ ਹੋ ਕੇ ਫੈਸਲਾ ਕਰਿਓ ਜੇ। ਜੇ ਹੱਕ 'ਚ ਹੋ ਗਿਆ, ਵੈਲ ਐਂਡ ਗੁੱਡ, ਬਹੁਤ ਅੱਛੀ ਗੱਲ ਹੈ। ਤੇ ਜੇ ਨਾ ਹੋਇਆ, ਜੋ ਫੈਸਲਾ ਲਓਗੇ, ਅਸੀਂ ਸਾਰੇ ਤੁਹਾਡੇ ਨਾਲ ਪਿੱਠ ਲਾ ਕੇ ਮਜ਼ਬੂਤੀ ਨਾਲ ਤੁਹਾਡੇ ਨਾਲ ਖੜਾਂਗੇ। ਔਰ ਲਿਓ ਜੇ ਹਿੰਮਤ ਨਾਲ ਫੈਸਲਾ। ਔਰ ਫੈਸਲਾ, ਮੈਂ ਇੱਕੋ ਗੱਲ ਤੁਹਾਨੂੰ ਕਹੂੰਗਾ, ਫੈਸਲਾ ਸਿਰਫ ਆਪਦੇ ਪਿੰਡ ਵੱਲ ਵੇਖ ਕੇ ਨਾ ਲਿਓ ਜੇ, ਫੈਸਲਾ ਪੰਜਾਬ ਵੱਲ ਵੇਖ ਕੇ ਲਿਓ ਜੇ, ਪੰਜਾਬੀ ਵੱਲ ਵੇਖ ਕੇ ਲਿਓ ਜੇ। ਜਿਸ ਲੈਂਗੁਏਜ ਤੁਹਾਡੀ ਗੁਰਬਾਣੀ ਹੈ, ਉਹਦੇ ਵੱਲ ਵੇਖ ਕੇ ਲਿਓ ਜੇ ਕਿ ਅਸੀਂ ਉਹਨੂੰ ਬਣਾਈ ਰੱਖਣਾ ਹੈ ਔਰ ਉਹਦੇ ਪਿੱਛੇ ਖੜਨਾ ਹੈ। ਕਿਉਂਕਿ ਜੇ ਅਸੀਂ ਆਪਦੀ ਮਾਂ ਬੋਲੀ ਨੂੰ ਨਹੀਂ ਬਚਾ ਸਕੇ, ਆਪਦੀ ਉਸ ਮਿੱਟੀ ਨੂੰ ਨਹੀਂ ਬਚਾ ਸਕੇ ਜਿਹਨੇ ਸਾਨੂੰ ਪ੍ਰਵਾਨ ਚਾੜ੍ਹਿਆ, ਤਾਂ ਫਿਰ ਅਸੀਂ ਕਾਸੇ ਜੋਗੇ ਵੀ ਨਹੀਂ। ਆ ਜਿਹੜੇ ਦੇਸ਼ਾਂ 'ਚ ਭੱਜ ਭੱਜ ਕੇ ਜਾ ਰਹੇ ਆ, ਅੱਜ ਵੀ ਉਹ ਉਸ ਗੱਲ ਤੇ ਖੜਦੇ ਨੇ। ਅਸੀਂ ਤਾਂ ਇੰਗਲਿਸ਼ ਬੋਲਣ ਵੱਲ ਭੱਜ ਪਏ, ਹਿੰਦੀ ਬੋਲਣ ਵੱਲ ਭੱਜ ਪਏ, ਫ੍ਰੈਂਚ ਵੱਲ ਬੋਲਣ ਵੱਲ ਭੱਜ ਗਏ। ਇੰਗਲੈਂਡ ਹੈ ਨਾ ਜਿਹੜਾ, ਅੱਜ ਵੀ ਆਪਦੇ ਪੁਰਾਣੇ ਸ਼ਬਦ ਕੱਢ ਕੱਢ ਲਿਆਉਂਦਾ ਹੈ ਔਰ ਉਹਦੀ ਇੱਕ ਪੂਰੀ ਦੀ ਪੂਰੀ ਡਾਕੂਮੈਂਟੇਸ਼ਨ ਕਰਦਾ ਔਰ ਰੱਖਦਾ ਹੈ, ਔਰ ਅਸੀਂ ਭੁੱਲੀ ਜਾਂਦੇ ਹਾਂ। ਮੈਂ ਤਾਂ ਫਿਲਮਾਂ 'ਚ ਕਈ ਸ਼ਬਦ ਯੂਜ਼ ਕਰਦਾ ਔਰ ਫਿਰ ਪਤਾ ਲੱਗਦਾ ਇਹ ਤਾਂ ਕਿਸੇ ਨੂੰ ਸਮਝ ਹੀ ਨਹੀਂ ਆ ਰਹੀ, ਇਹਦਾ ਕੀ ਮਤਲਬ ਹੈ। ਇਹ ਸਾਡੇ ਲਈ ਵੀ ਸੋਚਣ ਦੀ ਜ਼ਰੂਰਤ ਹੈ। ਔਰ ਇੱਕ ਗੱਲ ਮੈਂ ਹੋਰ ਕਹੂੰਗਾ ਕਿ ਜਦੋਂ ਪਾਣੀ ਸਿਰ ਤੋਂ ਲੰਘ ਜੇ, ਉਦੋਂ ਹੀ ਰਿਐਕਟ ਨਾ ਕਰੋ, ਉਦੋਂ ਹੀ ਉਹਦਾ ਵਿਰੋਧ ਨਾ ਕਰੋ, ਬਲਕਿ ਜਦੋਂ ਪਾਣੀ ਤੁਹਾਡੇ ਗਿੱਟਿਆਂ 'ਚ ਵੱਜਣ ਲੱਗ ਜੇ, ਉਦੋਂ ਵਿਰੋਧ ਕਰਿਆ ਕਰੋ। ਜੇ ਇਹ ਵਿਰੋਧ ਜੋ ਅੱਜ ਕੀਤਾ ਤੁਸੀਂ ਥੋੜਾ ਜਿਹਾ ਪਹਿਲਾਂ ਕਰ ਲਿਆ ਹੁੰਦਾ, ਜਦੋਂ ਇਹਨਾਂ ਨੇ ਇਹ ਕੋਝੀਆਂ ਹਰਕਤਾਂ ਸ਼ੁਰੂ ਕੀਤੀਆਂ ਸੀ, ਬਲੀਵ ਕਰਿਓ ਜੇ, ਅੱਜ ਇਹ ਦਿਨ ਨਹੀਂ ਆਉਣਾ ਸੀ। ਪਰ ਚਲੋ ਕੋਈ ਗੱਲ ਨਹੀਂ, ਜਦੋਂ ਉੱਠੇ ਉਦੋਂ ਸਵੇਰਾ ਸਹੀ। ਹੁਣੇ ਕਰ ਲਓ ਔਰ ਲੱਗ ਕੇ ਕਰਿਓ ਜੇ। ਸਿਰਫ ਅਸੀਂ ਭਰੋਸਾ ਦੇ ਸਕਦੇ ਹਾਂ ਔਰ ਓਪਨਲੀ ਇਹਨਾਂ ਕੈਮਰਿਆਂ ਰਾਹੀਂ ਤੇ ਤੁਹਾਡੇ ਸਾਹਮਣੇ ਇਹ ਕਹਿ ਸਕਦੇ ਹਾਂ ਕਿ ਬੇਫਿਕਰ ਹੋ ਕੇ ਆਵਾਜ਼ ਦਿਓ ਜੇ, ਪੰਜਾਬ ਤੁਹਾਡੇ ਨਾਲ ਖੜੂਗਾ।